ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਹੇਮਕੁੰਟ ਸਾਹਿਬ, ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਕਰਨ ਵਾਸਤੇ ਆਏ ਸੀਗੇ। ਉੱਥੇ ਸਾਨੂੰ ਇੱਕ ਬੜੀ ਹੀ ਨਾਮ ਦੇ ਨਾਲ ਭਿੱਜੀ ਹੋਈ ਰੂਹ ਸਾਨੂੰ ਮਿਲੀ ਆ। ਅ, ਬਾਬਾ ਜੀ ਦਾ ਨਾਮ ਕੀ ਹੈ?
Rajinder Singh ਟੌਹੜਾ ਜੀ।
ਰਜਾ Rajinder Singh ਟੌਹੜਾ ਜੀ, ਇਹਨਾਂ ਦਾ ਪਿੰਡ ਟੌਹੜਾ ਵਾ ਤੇ ਇਹ ਹਰ ਸਾਲ ਪੰਜਾਂ ਤਖਤਾਂ ਦੇ ਤੇ ਇੱਕ ਹੇਮਕੁੰਟ ਸਾਹਿਬ ਦੇ ਛੇ ਸਥਾਨਾਂ ਦੇ, ਛੇ ਧਾਰਮਿਕ ਸਥਾਨਾਂ ਦੇ ਇਹ ਯਾਤਰਾ ਕਰਦੇ ਆ ਤੇ ਯਾਤਰਾ ਵੀ ਸਾਈਕਲ ਤੇ ਕਰਦੇ ਆ। ਇਹ ਤਕਰੀਬਨ ਦਸ ਹਜ਼ਾਰ ਕਿਲੋਮੀਟਰ ਇਹਨਾਂ ਦਾ ਸਾਲ ਦਾ ਜਿਹੜਾ ਵਾ ਉਹ ਪੈਂਡਾ ਹੋ ਜਾਂਦਾ ਵਾ। ਤੇ ਮੈਂ ਚਾਹੂੰਗਾ ਵੀ ਇਹ ਬਾਕੀ ਆਪਣੇ ਬਾਰੇ ਇਹ ਹੁਣ ਖੁਦ ਦੱਸਣਗੇ। ਬਾਬਾ ਜੀ, ਤੁਸੀਂ ਆਪਣੇ ਬਾਰੇ ਦੱਸੋ ਵੀ ਤੁਸੀਂ ਪਹਿਲਾਂ ਕੀ ਕਰਦੇ ਸੀਗੇ ਤੇ ਹੁਣ ਤੁਸੀਂ ਕਦੋਂ ਤੋਂ ਕਰ ਰਹੇ ਹੋ ਸੇਵਾ, ਕਦੋਂ ਤੋਂ ਤੁਸੀਂ ਜਾ ਰਹੇ ਹੋ?
ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਾਂ ਜੀ ਉੱਨੀ ਸੌ ਉਣਾਨਵੇਂ ਤੋਂ ਯਾਤਰਾ ਕਰੀ ਵੀ ਹੈ ਜੀ। ਮੈਂ ਉੱਨੀ ਸੌ ਉਣਾਨਵੇਂ ਤੋਂ ਪਟਨਾ ਸਾਹਿਬ, ਹਜ਼ੂਰ ਸਾਹਿਬ, ਪੰਜੇ ਤਖਤ ਹੋ ਗਏ ਜੀ, ਛੇਵਾਂ ਹੇਮਕੁੰਟ ਸਾਹਿਬ ਹੋ ਗਏ। ਤੇ ਆਹ ਯਾਤਰਾ ਜੀ ਆਪਾਂ ਦਸ ਜੂਨ ਨੂੰ ਨਾਢਾ ਸਾਹਿਬ ਤੋਂ ਚੱਲੇ ਹਾਂ ਜੀ ਤੇ ਕੱਲ੍ਹ ਆਪਾਂ ਚੌਦਾਂ ਜੂਨ ਨੂੰ ਗੋਬਿੰਦ ਘਾਟ ਪਹੁੰਚ ਗਏ ਸ਼ਾਮ ਨੂੰ ਪੰਜ ਵਜੇ।
ਠੀਕ ਹੈ ਜੀ,
ਤੇ ਅੱਜ ਆਪਣਾ ਸਵੇਰ ਤੋਂ ਛੇ ਵਜੇ ਚੱਲ ਕੇ ਢਾਈ ਵਜੇ ਇੱਥੇ ਪਹੁੰਚ ਗਏ ਜੀ ਤੇ ਹੁਣ ਵਾਪਸੀ ਆ ਜੀ।
ਠੀਕ ਹੈ ਬਾਬਾ ਜੀ।
ਤੇ ਇੱਦਾਂ ਹੀ ਯਾਤਰਾ ਚੱਲਦੀ ਰਹਿੰਦੀ ਹੈ।
ਹਾਂ ਹਾਂ, ਨਹੀਂ ਬਹੁਤ ਵਧੀਆ। ਤੁਸੀਂ, ਮੈਂ ਇਹ ਚਾਹੁੰਦਾ ਵਾਂ ਵੀ ਜਿਹੜੀ ਸਾਡੀਆਂ ਅ, ਜੋ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਜ਼ਰੂਰ ਅ, ਮਾਣ ਸਨਮਾਨ ਦੇਣਾ ਚਾਹੀਦਾ ਵਾ। ਜਿਵੇਂ ਇਹ ਹਰ ਸਾਲ ਦਸ ਹਜ਼ਾਰ ਕਿਲੋਮੀਟਰ ਦਾ ਪੈਂਡਾ ਇਹ ਸਾਈਕਲ ਤੇ ਕਰਦੇ ਆ, ਪੰਜਾਂ ਤਖਤਾਂ ਤੇ ਜਾਂਦੇ ਆ, ਸ਼੍ਰੀ ਹੇਮਕੁੰਟ ਸਾਹਿਬ ਸਾਈਕਲ ਤੇ ਆਉਂਦੇ ਆ। ਤੇ ਹੋਰ ਇਹਨਾਂ ਨੇ ਅਹ, ਕਿਉਂਕਿ ਉਮਰ ਵੀ ਮੇਰੇ ਖਿਆਲ ਦੇ ਵਿੱਚ ਉਮਰ ਵੀ ਮੇਰੇ ਖਿਆਲ ਸੱਤਰ ਦੇ ਪੈਂਹਠ ਸਾਲ ਦੀ ਉਮਰ ਆ ਜੀ।
ਕੰਨਾਂ ਕੰਨਾਂ ਨੂੰ ਕੱਢਿਆ ਹੋਇਆ ਜੀ ਆਪਣਾ ਪੈਂਹਠ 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 ਜੀ ਆਪਣੀ।
ਅੱਛਾ ਅੱਛਾ ਜੀ, ਪੈਂਹਠ ਸਾਲ ਦੀ ਉਮਰ ਆ। ਕੱਲ੍ਹ ਬਾਬਾ ਜੀ ਦਾ ਜਨਮ ਦਿਨ ਦੱਸ ਰਿਹਾ, ਕੱਲ੍ਹ ਜਨਮ ਦਿਨ ਵੀ ਹੈਗਾ ਇਹਨਾਂ ਦਾ। ਤੇ ਕਹਿਣ ਦਾ ਮਤਲਬ ਅਹ, ਜਿਹੜੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਚਾਹੀਦਾ ਵੀ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਲੱਗੇ ਅੱਗੇ ਲੈ ਕੇ ਆਉਣਾ ਚਾਹੀਦਾ ਵਾ। ਇਹਨਾਂ ਨੂੰ ਜ਼ਰੂਰ ਮਾਣ ਸਨਮਾਨ ਮਿਲਣਾ ਚਾਹੀਦਾ ਵਾ ਜਿਹਦੇ ਕਿ ਇਹ ਹੱਕਦਾਰ ਨੇ। ਤੇ ਮੈਂ ਇੰਨਾ ਕੁਝ ਕਹਿੰਦਾ ਹੋਇਆ ਆ, ਅਪੀਲ ਕਰਦਾ ਵਾਂ ਧਾਰਮਿਕ ਸੰਸਥਾਵਾਂ ਤੋਂ, ਧਾਰਮਿਕ ਕਮੇਟੀਆਂ ਤੋਂ ਵੀ ਉਹ ਇਸ ਤਰ੍ਹਾਂ ਦੇ ਬਾਬਾ ਜੀ ਦੀ ਜਿਹੜੀ ਹੈਗੀ ਆ, ਜਿਵੇਂ ਇਹ ਸੇਵਾ ਕਰ ਰਹੇ ਆ, ਲੰਬੇ ਸਮੇਂ ਤੋਂ ਸੇਵਾ ਕਰ ਰਹੇ ਆ, ਅਹ ਇਹਨਾਂ ਦਾ ਜ਼ਰੂਰ ਮਾਣ ਸਤਿਕਾਰ ਉਹ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।